Punjab ਦੇ ਵਿੱਚ ਕ੍ਰਿਸਚਨ ਭਾਈਚਾਰੇ ਉੱਤੇ ਹੋ ਰਹੇ ਹਮਲਿਆਂ ਦੇ ਚੱਲਦੇ ਅੱਜ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਦਾ ਟੈਂਪਲ ਆਫ ਗੋਡ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿੱਥੇ ਦਾ ਟੈਂਪਲ ਆਫ ਗੋਡ ਚਰਚ ਦੇ ਵਿੱਚ ਪੂਰੇ Punjab ਦੇ ਵਿੱਚੋਂ ਕ੍ਰਿਸਚਨ ਭਾਈਚਾਰੇ ਦੇ ਲੋਕ ਇਕੱਠੇ ਹੋਏ ਅਤੇ ਇਕੱਠੇ ਹੋਣ ਦਾ ਕਾਰਨ Punjab ਦੇ ਵਿੱਚ ਕ੍ਰਿਸਚਨ ਭਾਈਚਾਰੇ ਉੱਤੇ ਹੋ ਰਹੇ ਹਮਲਿਆਂ ਅਤੇ ਉਹਨਾਂ ਦੀ ਧਾਰਮਿਕ ਆਸਥਾ ਨੂੰ ਭੰਗ ਕਰਨ ਦੇ ਮਾਮਲੇ ਦੇ ਵਿੱਚ ਕੀਤੀ ਗਈ। ਕ੍ਰਿਸਚਨ ਭਾਈਚਾਰੇ ਦੇ ਲੋਕਾਂ ਦੇ ਵੱਲੋਂ Punjab ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿ ਇਹ ਹੋ ਰਹੇ ਹਮਲਿਆਂ ਦੇ ਉੱਤੇ ਕੋਈ ਸਖਤ ਕਦਮ ਚੁੱਕੇ ਅਤੇ ਉਹਨਾਂ ਵੱਲੋਂ Punjab ਸਰਕਾਰ ਨੂੰ ਪੱਚੀ ਸਤੰਬਰ ਤੱਕ ਦਾ ਸਮਾਂ ਵੀ ਦਿੱਤਾ ਗਿਆ ਹੈ। ਜੇਕਰ ਉਹਨਾਂ ਦੇ ਵੱਲੋਂ ਕੋਈ ਸਖਤ ਕਦਮ ਨਾ ਚੁੱਕਿਆ ਗਿਆ ਤਾਂ ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ ਅਤੇ ਸਤਾਈ ਸਤੰਬਰ ਨੂੰ Punjab ਭਰ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ।
ਅੱਜ ਲੁਧਿਆਣੇ ਸਾਡੇ ਅਮਰ ਸ਼ਹੀਦ ਪਾਸਟਰ ਸੁਲਤਾਨ ਮਸੀਹ ਦੇ ਸ਼ਹੀਦੀ ਸਮਾਰਕ ਟੈਂਪਲ ਆਫ ਗੋਡ ਚਰਚ ਦੇ ਵਿੱਚ ਇੱਕ ਹੌਟ ਕਾਲ ਦੇ ਉੱਤੇ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ Punjab ਭਰ ਦੇ ਈਸਾਈ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂਆਂ ਨੇ ਹਿੱਸਾ ਲਿਆ, ਜਿਹਦੇ ਵਿੱਚ ਮਸੀਹੀ ਜਥੇਬੰਦੀਆਂ, Punjab ਪੀਪਲ ਲੀਗ, ਆਪਣੇ ਸੈਮਸੰਗ ਬ੍ਰਿਗੇਡ ਫਿਰੋਜ਼ਪੁਰ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਹਰ ਇੱਕ ਜ਼ਿਲ੍ਹਾ, ਲੁਧਿਆਣਾ, ਜਲੰਧਰ, ਮੋਰਿੰਡਾ, ਹਰ ਇੱਕ ਜ਼ਿਲ੍ਹੇ ਨੇ ਸ਼ਿਰਕਤ ਕੀਤੀ ਹੈ ਅਤੇ ਇੱਕ ਬੰਦ ਦਾ ਆਗਾਜ਼ ਦਿੱਤਾ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਮਸੀਹ ਭਾਈਚਾਰੇ ਦੇ ਉੱਤੇ ਜਿਹੜਾ ਸ਼ਾਂਤੀ ਤੇ ਪਿਆਰ ਭਰਿਆ ਮਸੀਹ ਭਾਈਚਾਰਾ ਆ, ਕ੍ਰਿਸਚੀਅਨ ਕਮਿਊਨਿਟੀ ਦੇ ਝੂਠੇ ਅੱਗੇ ਐਲੀਗੇਸ਼ਨ ਲਾਏ ਜਾ ਰਹੇ ਆ ਤੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਆ। ਮੈਂ ਅੱਜ ਮੀਡੀਆ ਦੇ ਰਾਹੀਂ, ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਇੱਕ ਦੀ ਗਲਤੀ ਆ, ਉਹਦੇ ਨਾਲ ਕ੍ਰਿਸਚੀਅਨ ਕਮਿਊਨਿਟੀ ਨੂੰ ਨਾ ਜੋੜਿਆ ਜਾਏ। ਅੱਜ ਇਹ ਜਿਹੜਾ ਫਰਮਾਨ ਇੱਥੋਂ ਲੁਧਿਆਣਿਓਂ ਜਾਰੀ ਹੋ ਰਿਹਾ ਆ, ਪੱਚੀ ਤਰੀਕ ਤੱਕ ਮੈਂ ਆਪਣੇ ਬਹੁਤ ਹੀ ਆਦਰਨੀਏ, ਕਿਉਂਕਿ ਸਾਨੂੰ ਪਵਿੱਤਰ ਬਾਈਬਲ ਨੇ ਸਿਖਾਇਆ ਹੈ ਕਿ ਜਿਹੜੇ ਤੁਹਾਡੇ ਸ਼ਾਸਕ ਹੈ ਉਹਨਾਂ ਦੀ ਇੱਜ਼ਤ ਕਰੋ, ਬਹੁਤ ਹੀ ਆਦਰਨੀਏ ਸੀਐਮ Bhagwant Mann ਜੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੱਚੀ ਤਰੀਕ ਤੱਕ ਜਿਹੜੇ ਫਿਰਕਾ ਪ੍ਰਸਤ ਲੋਕ ਹਨ, ਜੋ ਨਫ਼ਰਤ ਦਾ ਬੀਜ ਦੋ ਫਿਰਕਿਆਂ ਤੇ Punjab ਦੇ ਵਿੱਚ ਬੀਜ ਰਹੇ ਹਨ, ਉਹਨਾਂ ਦੇ ਉੱਤੇ ਬੈਨ ਕੀਤਾ ਜਾਏ, ਉਹਨਾਂ ਤੇ ਲਗਾਮ ਲਾਈ ਜਾਵੇ, ਤਾਂ ਕਿ Punjab ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਨਫ਼ਰਤ ਤੇ ਹਿੰਸਾ ਨਾ ਭੜਕੇ, ਕਿਉਂਕਿ ਜੋ ਬਿਆਨਬਾਜ਼ੀ ਹੋ ਰਹੀ ਆ ਮੀਡੀਆ ਦੇ ਸਾਹਮਣੇ ਹੈ ਅਤੇ ਇੱਥੇ ਅੰਕੁਸ਼ ਲਾਇਆ ਜਾਵੇ ਤਾਂ ਕਿ ਦੋ ਫਿਰਕੇ ਆਹਮਣੇ ਸਾਹਮਣੇ ਨਾ ਹੋਣ। ਤੇ ਜਿਹੜੇ ਲੋਕਾਂ ਨੇ ਹਰਕਤਾਂ ਕੀਤੀਆਂ ਉਹ ਸੀਸੀਟੀਵੀ ਦੇ ਵਿੱਚ ਕਾਇਮ ਨੇ, ਉਹ ਉਹਦੇ ਵਿੱਚ ਕੈਦ ਨੇ, ਚਾਹੇ ਉਹ ਤਰਨ ਤਾਰਨ ਪੱਟੀ ਦੇ ਵਿੱਚ ਡੱਡੂਆਣਾ ਦੀ ਹਰਕਤ ਹੋਵੇ ਤੇ ਚਾਹੇ ਉਹ ਦੂਸਰੇ ਚਰਚ ਦੇ ਵਿੱਚ ਜਿੱਥੇ ਸਾਡੀਆਂ ਪਵਿੱਤਰ ਸਵਰੂਪਾਂ ਨੂੰ ਬੇਇੱਜ਼ਤ ਕੀਤਾ ਗਿਆ, ਬੇਅਦਬੀ ਕੀਤੀ ਗਈ ਅਤੇ ਬਦਸਲੂਕੀ ਕੀਤੀ ਗਈ, ਉਹਨਾਂ ਦੇ ਦੋਸ਼ੀਆਂ ਨੂੰ ਪੱਚੀ ਤਰੀਕ ਤੱਕ ਅੰਦਰ ਕਰਨ, ਨਹੀਂ ਤਾਂ ਸਾਰੇ Punjab ਦਾ ਮਸੀਹ ਭਾਈਚਾਰਾ ਸ਼ਾਂਤੀਮਈ ਢੰਗ ਦੇ ਨਾਲ ਸੜਕਾਂ ਤੇ ਹੋਏਗਾ। ਤੇ ਉਹ ਨਹੀਂ ਕਿ ਚੰਦ ਮਿੰਟਾਂ ਲਈ ਜਾਂ ਚੰਦ ਘੰਟਿਆਂ ਲਈ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਲੜੀਵਾਰ ਧਰਨਾ ਹੋਏਗਾ, ਜੋ ਉਹਦੇ ਵਿੱਚ ਸਾਨੂੰ ਆਪਣੀਆਂ ਜਾਨਾਂ ਵੀ ਦੇਣੀਆਂ ਪੈਣ ਭੁੱਖ ਹੜਤਾਲ ਕਰਕੇ, ਤੇ ਅਸੀਂ ਮਰਨ ਵਰਤ ਤੇ ਬਹਿ ਕੇ ਜਾਨਾਂ ਵੀ ਦੇਵਾਂਗੇ।
ਹਾਲੇਲੂਇਆ।
ਸਤਾਈ ਤਰੀਕ ਦਾ ਜ਼ਿਕਰ ਕੀਤਾ, ਸਤਾਈ ਨੂੰ ਕੀ ਹੈ ਬੰਦ ਦਾ ਕਿਹੜਾ?
ਸਤਾਈ ਨੂੰ, ਸਤਾਈ ਤਰੀਕ ਦਿਨ ਮੰਗਲਵਾਰ ਹੈ। ਪੱਚੀ ਤਰੀਕ, ਕਿਉਂਕਿ ਇਹ ਕੰਮ ਹੁਣ ਤੋਂ ਚਾਰ ਪੰਜ ਛੇ ਕੁ ਮਹੀਨਿਆਂ ਦੇ ਚੱਲਦਾ ਆ ਰਿਹਾ ਆ ਵੀ ਕ੍ਰਿਸਚਨ ਕਮਿਊਨਿਟੀ ਤੇ ਅਟੈਕ ਹੋ ਰਹੇ ਨੇ ਤੇ ਉਹ ਕੋਈ ਜ਼ਿਲ੍ਹਾ ਵੀ ਉਹਦੇ ਤੋਂ ਬਚਿਆ ਨਹੀਂ ਰਿਹਾ। ਇਹ ਫੇਕ ਵਿਟਨੈਸਾਂ ਤਿਆਰ ਕੀਤੀਆਂ ਜਾਂਦੀਆਂ, ਫੇਕ ਸਟੇਟਮੈਂਟ ਦੇ ਨਾਲ ਕਾਫੀ ਜਗ੍ਹਾ ਦੇ ਉੱਤੇ ਦੋ ਸੌ ਪਚਾਨਵੇਂ ਇਹਦੇ ਪਰਚੇ ਦਰਜ ਹੋ ਚੁੱਕੇ ਹਨ। ਅਸੀਂ ਤਾਂ Punjab ਸਰਕਾਰ ਕੋਲ ਮੈਮੋਰੈਂਡਮ ਭੇਜ ਚੁੱਕੇ ਹਾਂ ਡੀਸੀਆਂ ਦੇ ਰਾਹੀਂ, ਕਿਉਂਕਿ ਸੀਐਮ ਸਾਹਿਬ ਜਿਹੜੀ ਗੱਲ ਪਹਿਲਾਂ ਅਸੀਂ ਮੋਦੀ ਜੀ ਲਈ ਕਰਦੇ ਸੀ, ਅੱਜ ਕੱਲ੍ਹ ਸੀਐਮ ਸਾਹਿਬ ਉਹ ਗੱਲਾਂ ਦੇ ਉੱਤੇ ਆ, ਵਿਦੇਸ਼ੀ ਦੌਰਿਆਂ ਤੋਂ ਉਹਨਾਂ ਨੂੰ ਬੇਲ ਨਹੀਂ ਮਿਲਦੀ, ਆਪਣੇ ਫੰਕਸ਼ਨਾਂ ਤੋਂ ਬੇਲ ਨਹੀਂ ਮਿਲਦੀ। ਅੱਜ Punjab ਦਾ ਸਾਰਾ ਭਾਈਚਾਰਾ, ਇਕੱਲਾ ਮਸੀਹ ਭਾਈਚਾਰਾ ਨਹੀਂ, ਅੱਜ ਸੜਕਾਂ ਤੇ ਬਿਲਖ ਰਿਹਾ ਆ ਆਪਣੇ ਹੱਕਾਂ ਲਈ, ਮੰਗਾਂ ਲਈ। ਉਹ ਜਦੋਂ ਮੰਗ ਉਠਾ ਰਿਹਾ ਤਾਂ ਉਹਨਾਂ ਤੇ ਲਾਠੀ ਚਾਰਜ ਕੀਤੇ ਜਾ ਰਹੇ ਨੇ। ਮਾਨ ਸਾਹਿਬ ਨੂੰ ਅਸੀਂ ਪੱਚੀ ਤਰੀਕ ਤੱਕ ਦਾ ਅਲਟੀਮੇਟਮ ਦਿੰਨੇ ਆ। ਸਾਡੀਆਂ ਮੀਟਿੰਗਾਂ ਜਾਰੀ ਨੇ, ਹਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੇ ਤਾਦਾਦ ਦੇ ਨਾਲ ਲੋਕ ਇਕੱਠੇ ਹੋ ਰਹੇ ਨੇ, ਚਾਹੇ ਉਹ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਹਨ, ਤੇ ਸਾਰੇ ਹੀ ਇਹਦਾ ਸਮਰਥਨ ਕਰਕੇ ਆਗਾਜ਼ ਕਰਦੇ ਹਨ ਕਿ ਪੱਚੀ ਤਰੀਕ ਤੱਕ ਜੇ ਇਹ ਚੀਜ਼ਾਂ ਬੰਦ ਨਾ ਹੋਈਆਂ ਤੇ ਸਤਾਈ ਤਰੀਕ ਨੂੰ ਸਾਡਾ ਤਮਾਮ ਭਾਈਚਾਰਾ ਸਾਰੇ ਜ਼ਿਲ੍ਹਿਆਂ ਤੇ ਸੜਕਾਂ ਤੇ ਹੋਵੇਗਾ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।